ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾਭੇ ਪਹੁੰਚੇ ਹਾਂ ਤੇ ਤੁਹਾਨੂੰ ਟੂਰ ਕਰਾਉਣਾ ਪ੍ਰੀਤ ਟਰੈਕਟਰ ਐਂਡ ਕੰਬਾਈਨ ਦਾ। ਇਹਨਾਂ ਟਰੈਕਟਰਾਂ ਦੇ ਨਾਲ ਦੇ ਕੁੱਲ ਇੱਕੀ ਟਰੈਕਟਰ ਪੀਏਯੂ ਕਿਸਾਨ ਮੇਲਾ ਦੋ ਹਜ਼ਾਰ ਪੱਚੀ, ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਇੱਕੀ ਟਰੈਕਟਰ ਡਿਲੀਵਰ ਕੀਤੇ ਨੇ। ਵੇਖੋ ਜੀ, ਵਾਕਈ ਵੀ ਪੂਰਾ ਖੱਬੀ ਖਾਨ ਟਰੈਕਟਰ ਬਣਾ ਦਿੱਤਾ ਪ੍ਰੀਤ ਗਰੁੱਪ ਨੇ। ਸੁਪਰ ਸੱਠ ਉਣੰਜਾ Yodha Allrounder. ਇਸ ਯੋਧੇ Allrounder ਦੇ ਵਿੱਚ ਵੇਖੋ ਐਲ ਈ ਡੀ ਲਾਈਟਾਂ ਦੇਤੀਆਂ ਨੇ, ਫੋਰ ਬਾਈ ਫੋਰ ਹੈ, ਵੱਡਾ ਇੰਜਣ ਹੈ, ਤਿੰਨ ਹਜ਼ਾਰ ਸੀਸੀ ਪਲੱਸ ਇੰਜਣ ਹੈ, ਤਿੰਨ ਸਿਲੰਡਰ, ਪਾਵਰਫੁਲ ਪੂਰਾ। ਲੋ ਜੀ ਦੋਸਤੋ, ਨਾਭੇ ਪਹੁੰਚੇ ਹਾਂ ਪ੍ਰੀਤ ਗਰੁੱਪ 'ਚ ਤੇ ਅੱਜ ਵਾਰੀ ਏ ਇੱਕ ਨਵਾਂ ਮਾਡਲ ਲਾਂਚ ਹੋਇਆ ਟਰੈਕਟਰ ਦਾ। ਟਰੈਕਟਰ ਵੇਖੋ ਤੁਸੀਂ, ਨਾਂ ਰੱਖਿਆ Yodha Allrounder. ਇਹ ਟਰੈਕਟਰ ਕਿਹੜੇ ਕੰਮਾਂ 'ਚ ਤੇ ਕਿਵੇਂ Allrounder ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਲੈਣੀ ਹੈ ਤੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਆਪਾਂ ਲਵਾਂਗੇ ਜਗਦੀਪ ਸਿੰਘ ਦੇ ਕੋਲੋਂ। ਆਜੋ ਵੀਰ ਜੀ। ਨਾਭਾ ਸ਼ਹਿਰ, ਪਟਿਆਲੇ ਦੀ ਤਹਿਸੀਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਵਧੀਆ ਸਰ, ਵਧੀਆ
ਤੇ ਟਰੈਕਟਰ ਦੀ ਲੁੱਕ ਵੇਖ ਲਈਏ, ਸ਼ੋਅ ਵੇਖ ਲਈਏ, ਟਾਇਰ ਵੇਖ ਲਏ ਨੇ, ਪੂਰੇ ਜੈਂਗੋ ਸਟਾਈਲ ਬਣਿਆ ਪਿਆ।
ਜੀ। ਜੀ
ਸੁਪਰ ਸੱਠ ਉਣੰਜਾ ਟਰੈਕਟਰ Yodha Allrounder.
ਹਾਂਜੀ, ਪ੍ਰੀਤ ਕੰਪ
ਇਹ ਦੱਸੋ ਵੀ ਇਹ Allrounder ਕਿਵੇਂ ਹੈ, ਟਰੈਕਟਰ ਦੀਆਂ ਕੀ ਖੂਬੀਆਂ ਨੇ ਤੇ ਕਦੋਂ ਲਾਂਚ ਹੋਇਆ ਟਰੈਕਟਰ ਇਹ?
ਜੀ ਜੀ ਬਿਲਕੁਲ ਸਰ, ਤੁਸੀਂ ਪਹਿਲਾਂ ਹੀ ਜਿਵੇਂ ਕਿਹਾ Allrounder, ਹਰ ਇੱਕ ਕੰਮ ਦੇ ਵਿੱਚ Allrounder ਹੈ ਜੀ। ਹਰ ਇੱਕ ਕੰਮ ਇਹਦੇ ਨਾਲ ਆਪਾਂ ਕਰ ਸਕਦੇ ਹਾਂ ਪਰਫੈਕਟ।
ਹਾਂਜੀ ਹਾਂਜੀ,
ਜਿਵੇਂ ਕਿ ਪ੍ਰੀਤ ਕੰਪਨੀ ਨੇ ਨਵਾਂ ਟਰੈਕਟਰ ਲਾਂਚ ਕੀਤਾ ਸੱਠ ਉਣੰਜਾ Yodha Allrounder, ਫੋਰ ਵੀਲ ਡਰਾਈਵ ਦੇ ਵਿੱਚ ਜੀ, ਤਿੰਨ ਸਿਲੰਡਰ, ਕਰਾਰੋ ਦਾ ਫਰੰਟ ਤੇ ਰੇਅਰ ਦੋਵੇਂ ਹਿੱਸੇ ਕਰਾਰੋ ਦੇ ਨੇ ਜੀ।
ਅੱਛਾ ਜੀ, ਹਾਂ, ਫੋਰ ਬਾਈ ਫੋਰ ਹੈ। ਹਾਂਜੀ, ਕਰਾਰੋ ਦੇ। ਅੱਛਾ,
ਹਾਂਜੀ, ਨਵਾਂ ਲੁੱਕ ਕੀਤੀ ਹੈ ਬੋਨਟ ਦੀ ਤੇ ਬਾਕੀ ਡੀਲੈਕਸ ਫੈਂਡਰ ਦੇ ਨਾਲ।
ਹਾਂ,
ਬਿਲਕੁਲ ਤਿੰਨ ਸਿਲੰਡਰ ਦੇ ਵਿੱਚ sir, four wheel drive, heavy duty engine ਜੀ, ਤਿੰਨ ਹਜ਼ਾਰ ਪਲੱਸ ਸੀਸੀ ਦਾ ਇੰਜਨ ਹੈ, ਬਾਰਾਂ ਪਲੱਸ ਬਾਰਾਂ ਚੌਵੀ ਸਪੀਡ ਹੈ ਸਰ।
ਥ੍ਰੀ ਸਿਲੰਡਰ ਹੈ ਜੀ ਇਹ। ਹਾਂਜੀ, ਅੱਛਾ, ਚੌਵੀ ਸਪੀਡ ਹੋ ਗਈ ਇਹਦੀ।
ਹਾਂਜੀ, ਇੱਕ ਹੋਰ ਇਹਦੇ ਵਿੱਚ ਬੜੀ ਖੂਬੀ ਹੈ ਜੀ ਜੀ ਕੰਪਨੀ ਨੇ ਐਲ ਈ ਡੀ ਲਾਈਟ ਲਗਾਈਆਂ ਨੇ
ਲਾਈਟਾਂ ਵੱਲ ਧਿਆਨ ਬੜਾ ਜਾ ਰਿਹਾ ਸੀ ਪਹਿਲਾਂ ਹੀ ਨਾ, ਦੇਖੋ ਐਲ ਈ ਡੀ ਲਾਈਟਾਂ ਕਰ ਦਿੱਤੀਆਂ, ਜਿੱਦਾਂ ਨਵੀਂ ਕਾਰ ਦੀਆਂ ਲਾਈਟਾਂ ਹੁੰਦੀਆਂ ਉਹ ਹਿਸਾਬ ਦੀਆਂ ਲਾਈਟਾਂ ਆ ਰਹੀਆਂ ਨੇ।
ਜੀ। ਬਿਲ ਬਿਲਕੁਲ ਜੀ, ਬਿਲਕੁਲ ਸਰ, ਇਹਦਾ ਲੋ ਬੀਮ ਤੇ ਹਾਈ ਬੀਮ ਦੋਨੋਂ ਨੇ ਜੀ।
ਹਾਂ, ਉਹ ਸਾਰਾ ਹੋ ਜਾਂਦਾ।
ਹਾਂਜੀ,
ਸ਼ੋਅ ਬੜੀ ਵਧੀਆ ਲੱਗ ਰਹੀ ਹੈ ਅੱਗੋਂ। ਇਹ ਖੋਲ ਕੇ ਦਿਖਾਇਓ ਮਾੜਾ ਅੱਗੋਂ ਕਿਵੇਂ, ਚਾਬੀ ਦੇ ਨਾਲ ਇਸ ਤਰ੍ਹਾਂ ਖੋਲ ਕੇ।
ਸ਼ੋ ਬਿਲਕੁਲ ਜੀ, ਬਿਲਕੁਲ ਸਰ, ਬੋਨਟ ਹਾਂਜੀ ਬਿਲਕੁਲ ਓਪਨ ਹੈ ਜੀ, ਬਸ ਇੱਥੇ ਛੱਡ ਦੇਣਾ ਆਪਾਂ ਆਪਣੇ ਆਪ।
ਆ ਲਓ ਜੀ, ਵਾਹ, ਆਪਣੇ ਆਪ ਜਿੱਦਾਂ ਕਾਰ ਵੱਡੀ ਦੀ ਡਿੱਗੀ ਖੋਲਦੇ ਹਾਂ ਆਪਾਂ, ਸ਼ੌਕਰ ਲੱਗਾ ਅੰਦਰ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ।
ਵਾਹ ਜੀ, ਅੱਛਾ,
ਵੱਡਾ ਰੇਡੀਏਟਰ ਹੈ ਜੀ। ਜਿਵੇਂ ਆਪਾਂ ਕੋਈ ਕੰਮ ਕਰ ਰਹੇ ਹਾਂ, ਲੰਬੇ ਸਮੇਂ ਤੱਕ ਕੰਮ ਕਰ ਰਹੇ ਹਾਂ ਆਪਾਂ, ਆਪਣਾ ਟਰੈਕਟਰ ਨੂੰ ਗਰਮ ਹੋਣ ਨਹੀਂ ਦਿੰਦਾ ਹੈਗਾ ਤੇ ਕੰਮ ਦੀ ਸਮਰੱਥਾ ਵਧਾਉਂਦਾ ਜੀ, ਆਪਣਾ ਟਾਈਮ ਦੀ ਬਚਤ ਹੁੰਦੀ ਆ।
ਠੀਕ ਹੈ, ਹੂੰ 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 ਅੱਛਾ, ਅੱਗੇ ਆਹ ਵਾਲਾ ਵੇਟ।
ਹਾਂਜੀ, ਫਰੰਟ ਵੇਟ ਲਾਏ ਨੇ ਕੰਪਨੀ ਨੇ, ਜਿਵੇਂ ਕਿ ਕਿਸਾਨ ਭਰਾਵਾਂ ਦੀ ਡਿਮਾਂਡ ਸੀ ਟਰੈਕਟਰ ਜਿਵੇਂ ਆਪਾਂ ਲੋਡ ਵਗੈਰਾ ਜ਼ਿਆਦਾ ਪਾ ਲੈਂਦੇ ਹਾਂ, ਉਹਦੇ ਕਰਕੇ ਵੇਟ ਲੱਗੇ ਨੇ।
ਅੱਛਾ ਜੀ, ਹੂੰ, ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਹੋਰ ਵੀ ਆਪਾਂ ਅਟੈਚ ਕਰ ਸਕਦੇ ਜਿੰਨਾ ਮਰਜ਼ੀ।
ਹਾਂਜੀ, ਅਟੈਚ ਕਰ ਸਕਦੇ ਹਾਂ, ਬਿਲਕੁਲ ਕਰ ਸਕਦੇ ਹਾਂ ਸਰ
ਤੇ ਇੱਕ ਆ ਪੱਤੀਆਂ ਬੜੀਆਂ ਧਿਆਨ ਖਿੱਚਦੀਆਂ, ਇੱਧਰ ਸਾਈਡਾਂ ਤੇ ਲੱਗੀਆਂ ਦੋਵੇਂ।
ਜੀ। ਇਹ ਸਰ ਪੱਤੀਆਂ ਸਾਈਡ ਸਪੋਰਟ ਹੈ ਜੀ, ਜਿਵੇਂ ਆਪਣਾ ਇੰਜਨ ਹੈ ਤੇ ਸਾਰੇ ਪ੍ਰੋਟੈਕਟ ਕਰਦੀਆਂ ਨੇ ਇੰਜਨ ਨੂੰ, ਸਾਈਡ ਸਪੋਰਟ ਹੈ।
ਅੱਛਾ, ਹਾਂ, ਅੱਛਾ, ਉੱਥੋਂ ਲੱਗ ਕੇ ਇੰਜਣ ਦੇ ਹਿੱਸੇ ਤੋਂ ਆ ਲੰਬੀ ਪੱਤੀ ਪੂਰੀ ਇੱਥੇ ਤੱਕ ਹੈ।
ਹਾਂਜੀ
ਟਾਇਰ ਫਿਰ ਇਹਦੇ ਐਮ ਆਰ ਐਫ ਦੇ ਸਾਰੇ।
ਹਾਂਜੀ ਸਰ, ਨੌ ਪੰਜ ਚੌਵੀ ਦੇ ਫਰੰਟ ਟਾਇਰ ਨੇ ਜੀ ਤੇ ਸੋਲਾਂ ਨੌ ਅਠਾਈ ਦੇ ਰੇਅਰ ਟਾਇਰ ਨੇ।
ਠੀਕ ਹੈ, ਅੱਛਾ,
ਪਿੱਛੇ ਵਾਲੇ ਟਾਇਰ ਸੋਲਾਂ ਨੌ ਅਠਾਈ ਦੇ ਨੇ, ਅੱਗੇ ਵਾਲੇ ਟਾਇਰ ਨੌ ਪੰਜ ਚੌਵੀ ਦੇ ਨੇ। ਟੂ ਪੋਰਟ ਡਿਸਟ੍ਰੀਬਿਊਟਰ ਦੇ ਵਿੱਚ ਜੀ, ਛੱਬੀ ਸੌ ਲਿਫਟਿੰਗ ਕਪੈਸਿਟੀ, ਜਿਵੇਂ ਆਲੂ ਦੀ ਟਰਾਲੀ ਜ਼ਿਆਦਾ ਭਰੀ ਹੁੰਦੀ ਆ ਜਾਂ ਕੋਈ ਆਪਣੀ ਗੰਨੇ ਵਾਲੀ ਟਰਾਲੀ, ਲਿਫਟ ਦੀ ਸਮਰੱਥਾ ਉਨੀ ਕਰ ਦਿੱਤੀ ਗਈ ਆ, ਕਿਸਾਨ ਭਰਾਵਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਹਾਂਜੀ, ਹੂੰ ਹਾਂਜੀ ਹਾਂ ਹਾਂ
ਜਿਵੇਂ ਕੱਲ੍ਹ ਨੂੰ ਕੋਈ ਕੰਮ ਕਰਨਾ ਉਹਨਾਂ ਨੇ, ਹੈਵੀ ਕੰਮ ਕਰਨਾ, ਤਾਂ ਉਹਨਾਂ ਨੂੰ ਪਹਿਲਾਂ ਹੀ ਲਿਫਟ ਦੀ ਕਪੈਸਿਟੀ ਜ਼ਿਆਦਾ ਦੇ ਦਿੱਤੀ ਗਈ ਆ ਪ੍ਰੀਤ Yodha Allrounder ਦੇ ਵਿੱਚ।
ਨਾ ਹਾਂ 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 ਬਿਲਕੁਲ, ਦੇ ਦਿੱਤੀ ਗਈ ਹੈ। ਇੱਕ ਇਹਦੇ ਪੰਪ ਬਾਰੇ ਦਿਓ ਜਾਣਕਾਰੀ ਤੇ ਇੱਕ ਮਾੜਾ ਟਰਾਂਸਮਿਸ਼ਨ ਬਾਰੇ ਦੱਸਿਓ ਵੀ ਕੀ ਹਿਸਾਬ ਕਿਤਾਬ।
ਹਾਂਜੀ ਸਰ, ਜਿਹੜਾ ਇਹਦੇ ਵਿੱਚ ਪੰਪ ਹੈ ਜੀ, ਉਹ ਬੋਸ ਦਾ ਪੰਪ ਹੈ ਜੀ, ਤੇ ਜਿਹੜਾ ਫਰੰਟ ਤੇ ਬੈਕ ਦੋਨੋਂ ਹਿੱਸੇ ਕਰਾਰੋ ਦੇ ਨੇ। ਕਰਾਰੋ ਟਰਾਂਸਮਿਸ਼ਨ ਬਾਰਾਂ ਪਲੱਸ ਬਾਰਾਂ ਚੌਵੀ ਸਪੀਡ ਦੇ ਵਿੱਚ, ਡੂਅਲ ਐਕਟਿੰਗ ਪਾਵਰ ਸਟੀਅਰਿੰਗ ਹੈ ਜੀ।
ਇੱਕ ਨਾ ਆਹ ਦੱਸਿਓ ਵੀ ਆਹ ਕਾਹਦੀ ਆ ਬ੍ਰੇਕ ਜੀ ਲੱਗੀ ਹੋਈ ਹੈ,
ਇਹ ਸਰ ਡਿਫਰੈਂਸ਼ੀਅਲ ਲੌਕ ਹੈ ਜੀ, ਜੋ ਕਿ ਬਿਲਕੁਲ ਸਰ, ਜਿਵੇਂ ਕਿ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ, ਇੱਕ ਟਰੈਕਟਰ ਕਈ ਵਾਰੀ ਕੋਈ ਚਿੱਕੜ ਦੇ ਵਿੱਚ ਜਾਂ ਕਿਤੇ ਫਸ ਜਾਂਦਾ, ਤਾਂ ਇਹ ਪ੍ਰੈਸ ਕਰਨ ਦੇ ਨਾਲ, ਡਿਫਰੈਂਸ਼ੀਅਲ ਲੌਕ ਦੇ ਨਾਲ ਤਾਂ ਦੋਨੋਂ ਐਕਸਲ ਕੰਮ ਕਰਦੇ ਨੇ।
ਇਹਦਾ ਕੀ ਕੰਮ ਹੁੰਦਾ ਵੈਸੇ? ਹਾਂ, ਬਰਾਬਰ ਘੁੰਮਦੇ ਆ ਦੋਨੋਂ ਵੱਡੇ ਪਹੀਏ।
ਬਿਲਕੁਲ ਜੀ, ਬਿਲਕੁਲ ਜੀ, ਦੋਨੇ ਪਹੀਏ।
ਠੀਕ ਹੈ, ਸਲਿੱਪ ਨਹੀਂ ਮਾਰਦਾ ਟਰੈਕਟਰ।
ਹਾਂਜੀ ਹਾਂਜੀ
ਬਹੁਤ ਬਹੁਤ thank you sir ਜੀ। ਤੇ ਕੁਝ ਹੋਰ ਜਾਣਕਾਰੀ ਅਗਰ ਲੈਣੀ ਹੋਵੇ ਕਿਸਾਨ ਵੀਰਾਂ ਨੇ ਤਾਂ ਕਿਵੇਂ ਸੰਪਰਕ ਕਰਨ ਜੀ?
ਹਾਂਜੀ ਸਰ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਕਿਸਾਨ ਭਰਾ ਨੇੜੇ ਦੀ ਡੀਲਰਸ਼ਿਪ ਤੇ ਸੰਪਰਕ ਕਰ ਸਕਦੇ ਨੇ ਅਤੇ ਨੀਚੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਨ। ਧੰਨਵਾਦ ਜੀ।